ਉਦੋਂ ਇਹਨਾਂ ਨੂੰ ਬੈਸਟ ਐਮਐਲਏ ਦਾ ਅਵਾਰਡ ਵੀ ਮਿਲ ਚੁੱਕਿਆ ਹੈ। ਮਤਲਬ ਸਰਕਾਰ ਉਲਟ ਸੀ। ਜਿਹੜਾ ਆਪਾਂ ਕਹਿੰਦੇ ਨਾ BJP ਕਿਉਂ ਜਿੱਤ ਰਹੀ ਹੈ, BJP ਦੇ ਵਿੱਚ ਕੁਛ ਤਾਂ ਖਾਸੀਅਤ ਹੈ। ਆਰਐਸਐਸ ਨੂੰ ਪੰਜਾਬ ਦੇ ਵਿੱਚ ਆਪਾਂ ਸਿੱਖ ਸਾਰੇ ਗਾਲਾਂ ਕੱਢਦੇ ਹਾਂ, ਹਨਾ, ਆਪਾਂ ਨੈਗੇਟਿਵ ਲੈਂਦੇ ਹਾਂ ਵੀ ਆਰਐਸਐਸ ਯਾਰ, ਬਸ ਆਪਾਂ ਨੂੰ ਲੱਗਦਾ ਵੀ ਇਹ ਤਾਂ ਜਮਾਂ ਹੀ ਅੱਤਵਾਦੀ ਜਾਂ ਗੁੰਡੇ ਨੇ। BJP ਨੂੰ ਆਮ ਤੌਰ ਤੇ ਮੰਨਿਆ ਜਾਂਦਾ ਹੈ ਕਿ ਵੱਡੇ ਧਨਾਢਾਂ ਦੀ, ਵਪਾਰੀਆਂ ਦੀ ਪਾਰਟੀ ਹੈ, ਹਨਾ, ਤੇ ਇਹ ਟੈਗ ਆ BJP ਤੇ ਲੱਗਿਆ ਹੋਇਆ। ਪਰ BJP ਦੇ ਇਹਦਾ ਪਰਿਵਾਰ ਦਾ ਕੋਈ ਵੀ ਮੈਂਬਰ ਰਾਜਨੀਤੀ 'ਚ ਸਰਗਰਮ ਨਹੀਂ ਹੈਗਾ, ਇਕੱਲੇ ਬਾਬੂ ਲਾਲ ਖਰਾੜੀ ਦੇ ਬਿਨਾਂ। ਜਿਹੜੀ ਨਵੀਂ BJP ਦੀ ਸਰਕਾਰ ਬਣੀ ਹੈ ਰਾਜਸਥਾਨ ਦੇ ਵਿੱਚ, ਉੱਥੇ ਕੈਬਨਿਟ ਮੰਤਰੀ ਦਾ ਅਹੁਦਾ ਦਿੱਤਾ ਗਿਆ ਇਹਨੂੰ। BJP ਦਾ ਲੀਡਰ ਬਾਬੂ ਲਾਲ ਖਰਾੜੀ, ਉਦੈਪੁਰ ਜ਼ਿਲ੍ਹਾ, ਚਾਡੋਲ ਜਿਹੜਾ ਉਹ ਵਿਧਾਨ ਸਭਾ ਹਲਕਾ, ਉੱਥੋਂ ਐਮਐਲਏ ਬਣਦਾ ਆ। ਹੁਣ ਹੁਣੇ ਉਹ ਮਤਲਬ ਰੀਸੈਂਟਲੀ ਸੁਰਖੀਆਂ ਦੇ ਵਿੱਚ ਹੈਗਾ ਆਪਣੇ ਬਿਆਨ ਕਰਕੇ। ਉਹਨੇ ਬਿਆਨ ਦਿੱਤਾ ਹੈ ਕਿ ਵੱਧ ਤੋਂ ਵੱਧ ਬੱਚੇ ਪੈਦਾ ਕਰੋ, ਹਨਾ, ਅੱਠ ਅੱਠ ਦਸ ਦਸ, ਕਹਿੰਦੇ ਵੀ ਘਰ ਮੋਦੀ ਦੇਊਗਾ ਤੇ ਖਾਣਾ ਮੋਦੀ ਦੇਊਗਾ, ਹਨਾ। ਤੇ ਇਸ ਬੰਦੇ ਦੀ ਅਸੀਂ ਹਿਸਟਰੀ ਜਾਣਨੀ ਚਾਹੀ। ਇਹ ਬੰਦਾ ਮਤਲਬ ਜੇ ਤੁਹਾਨੂੰ ਇਹਦੇ ਬਿਆਨ ਕਰਕੇ ਤਾਂ ਤੁਸੀਂ ਇਹਨੂੰ ਸ਼ਾਇਦ ਨੈਗੇਟਿਵ ਵੇ ਨਾਲ ਦੇਖੋ, ਪਰ ਜੇ ਤਾਂ ਤੁਸੀਂ ਇਮਾਨਦਾਰੀ ਤੁਹਾਨੂੰ ਦੱਸੀਏ ਕਿ ਅੱਜ ਵੀ ਬੰਦਾ ਇਹ ਝੌਂਪੜੀ 'ਚ ਰਹਿੰਦਾ ਏ। ਛੇ ਵਾਰ ਇਹ ਐਮਐਲਏ ਦਾ ਇਲੈਕਸ਼ਨ ਲੜ ਚੁੱਕਿਆ ਏ। ਚਾਡੋਲ ਵਿਧਾਨ ਸਭਾ ਹਲਕਾ ਹੈ, ਉਦੈਪੁਰ ਜ਼ਿਲ੍ਹਾ ਰਾਜਸਥਾਨ ਤੋਂ। ਐਸਟੀ, ਸ਼ਡਿਊਲ ਟਰਾਈਬ, ਜਿਹਨੂੰ ਅਨੁਸੂਚਿਤ ਜਨਜਾਤੀ ਕਿਹਾ ਜਾਂਦਾ ਹੈ, ਉਸ ਕਾਸਟ ਦੇ ਨਾਲ ਇਹ ਸੰਬੰਧ ਰੱਖਦਾ ਹੈ। ਤੇ ਉੱਨੀ ਸੌ ਅਠਾਨਵੇਂ ਤੋਂ ਲਗਾਤਾਰ BJP ਇਹਨੂੰ ਟਿਕਟ ਦਿੰਦੀ ਆ ਰਹੀ ਹੈ। ਛੇ ਚੋਂ ਇਹ ਦੋ ਵਾਰ ਹਾਰਿਆ ਹੈ, ਚਾਰ ਵਾਰ ਜਿੱਤਿਆ ਹੈ। ਤੇ ਵੱਡੀ ਗੱਲ ਕੀ ਹੈ, ਇਹਨੇ ਹੁਣੇ-ਹੁਣੇ ਜਿਹੜੀ ਨਵੀਂ BJP ਦੀ ਸਰਕਾਰ ਬਣੀ ਹੈ ਰਾਜਸਥਾਨ ਦੇ ਵਿੱਚ, ਉੱਥੇ ਕੈਬਨਿਟ ਮੰਤਰੀ ਦਾ ਅਹੁਦਾ ਦਿੱਤਾ ਗਿਆ ਇਹਨੂੰ। ਤੇ ਬੰਦੇ ਦੇ ਦੋ ਵਿਆਹ ਨੇ, ਚਾਰ ਬੱਚੇ ਨੇ, ਪਰ ਇਹਦਾ ਪਰਿਵਾਰ ਦਾ ਕੋਈ ਵੀ ਮੈਂਬਰ ਰਾਜਨੀਤੀ 'ਚ ਸਰਗਰਮ ਨਹੀਂ ਹੈਗਾ, ਇਕੱਲੇ ਬਾਬੂ ਲਾਲ ਖਰਾੜੀ ਦੇ ਬਿਨਾਂ। ਜਿਵੇਂ ਤੁਸੀਂ ਪੰਜਾਬ 'ਚ ਦੇਖਦੇ ਹੋ, ਹਨਾ, ਪੰਜਾਬ 'ਚ ਕੀ ਹੁੰਦਾ ਕਿ ਇੱਕ ਵਾਰਾਂ ਜਦੋਂ ਕੋਈ ਐਮਐਲਏ ਬਣ ਜੇ, ਕੋਈ ਐਮਪੀ ਬਣ ਜੇ, ਕੋਈ ਸਰਪੰਚ ਵੀ ਬਣ ਜੇ, ਉਹਦੇ ਫਿਰ ਰਿਸ਼ਤੇਦਾਰ ਬਹੁਤ ਸਰਗਰਮ ਹੋ ਜਾਂਦੇ ਆ। ਉਹਦੇ ਬੱਚਿਆਂ ਨੇ, ਪਰਿਵਾਰ ਨੇ ਤਾਂ ਹੋਣਾ ਹੀ ਹੋਣਾ, ਹਨਾ, ਉਹਦੇ ਭਤੀਜੇ, ਕੋਈ ਭੂਆ ਦਾ ਮੁੰਡਾ, ਮਾਸੀ ਦਾ ਮੁੰਡਾ, ਫਿਰ ਹੋ ਜਾਂਦਾ ਹੈ ਕਿ ਪਾਵਰ ਆਈ ਹੈ, ਹਨਾ, ਤੇ ਲੋਕਾਂ ਤੋਂ ਪੈਸੇ ਲੁੱਟ ਲਈਏ, ਕਿਸੇ ਦੀ ਬਦਲੀ ਕਰਾਤੀ, ਕਿਸੇ ਦੀ ਰਖਵਾਤੀ, ਕਿਸੇ ਨੂੰ ਕਿਵੇਂ, ਕਿਸੇ ਨੂੰ ਕਿਵੇਂ, ਹਨਾ। ਪਰ ਇਸ ਬੰਦੇ ਦਾ ਪੂਰਾ ਪਰਿਵਾਰ ਖੇਤੀ ਕਰਦਾ ਹੈ, ਖੇਤੀ ਦੇ ਨਾਲ ਜੁੜਿਆ ਹੋਇਆ ਹੈ ਤੇ ਇਕੱਲਾ ਸਰਗਰਮ ਹੈ, ਬਾਕੀ ਕਿਸੇ ਦਾ ਕੋਈ ਲੈਣਾ ਦੇਣਾ ਨਹੀਂ ਰਾਜਨੀਤੀ ਨਾਲ। ਝੌਂਪੜੀ ਦੇ ਵਿੱਚ ਬੰਦਾ ਰਹਿ ਰਿਹਾ ਹੈਗਾ। ਦੋਸਤੋ, ਬਾਬੂ ਲਾਲ ਖਰਾੜੀ ਨੂੰ ਦੋ ਹਜ਼ਾਰ ਇੱਕੀ ਦੇ ਵਿੱਚ ਜਦੋਂ ਕਾਂਗਰਸ ਦੀ ਸਰਕਾਰ ਸੀਗੀ ਰਾਜਸਥਾਨ ਦੇ ਵਿੱਚ, ਉਦੋਂ ਇਹਨਾਂ ਨੂੰ ਬੈਸਟ ਐਮਐਲਏ ਦਾ ਅਵਾਰਡ ਵੀ ਮਿਲ ਚੁੱਕਿਆ ਹੈ। ਮਤਲਬ ਸਰਕਾਰ ਉਲਟ ਸੀ, ਪਰ ਇਹਨੇ ਜੇ ਅਵਾਰਡ ਕਿਸ ਬੇਸ ਤੇ ਮਿਲਦਾ ਹੈ? ਉਹਦੀਆਂ ਵਿਧਾਨ ਸਭਾ ਦੇ ਵਿੱਚ ਹਾਜ਼ਰੀਆਂ, ਕਹੇ ਜੇ ਉਹਨੇ ਮੁੱਦੇ ਚੁੱਕੇ, ਕਿੰਨੇ ਕੁ ਉਹਨੇ ਲੋਕਾਂ ਦੇ ਮਸਲੇ ਹੱਲ ਕੀਤੇ, ਮਤਲਬ ਉੱਥੇ ਬੈਸਟ ਚੁਣਿਆ ਗਿਆ। ਸਰਕਾਰ, ਮੁੱਖ ਮੰਤਰੀ ਉਦੋਂ ਕਾਂਗਰਸ ਦਾ ਸੀਗਾ, ਇਹ BJP ਦਾ ਸੀਗਾ, ਫਿਰ ਵੀ ਇਹਨੂੰ ਸਰਬੋਤਮ ਜਿਹੜਾ ਐਮਐਲਏ ਦਾ ਅਵਾਰਡ ਉਹ ਮਿਲਿਆ। ਹੁਣ ਇਹਨਾਂ ਦਾ ਬੈਕਗ੍ਰਾਉਂਡ ਦੱਸ ਦਈਏ। ਸ਼ੁਰੂ ਸ਼ੁਰੂ ਤੋਂ ਜਿਹੜਾ ਬਾਬੂ ਲਾਲ ਖਰਾੜੀ ਆ, ਉਹ ਆਰਐਸਐਸ ਦੇ ਨਾਲ ਜੁੜਿਆ ਹੋਇਆ ਹੈ, ਜਿਸ ਦਾ ਆਰਐਸਐਸ ਦਾ ਰਾਜਨੀਤਿਕ ਵਿੰਗ ਆਪਾਂ ਨੂੰ ਪਤਾ ਹੈ BJP ਹੈ, ਹਨਾ। ਤੇ ਉਸ ਪੁੱਛਣ ਤੇ ਦੱਸਦਾ ਹੈ ਕਿ ਉਸ ਦੇ ਵਿੱਚ ਇੰਨੀ ਇਮਾਨਦਾਰੀ ਕਿੱਥੋਂ ਆਈ ਜਾਂ ਇੰਨੀ ਸਮਰਪਣ ਭਾਵਨਾ ਕਿਵੇਂ ਹੈ, ਹਨਾ। ਤਾਂ ਬਾਬੂ ਲਾਲ ਖਰਾੜੀ ਕਹਿੰਦਾ ਹੈ ਕਿ ਆਰਐਸਐਸ ਦੇ ਜਿਹੜੇ ਵਿਚਾਰ ਨੇ, ਉਹਦਾ ਉਹਦੇ ਕਰਕੇ ਮੇਰੇ 'ਚ ਇਮਾਨਦਾਰੀ ਆਈ ਤੇ ਉਹਦਾ ਕਰਕੇ ਹੀ ਮੈਂ ਕੱਚੇ ਘਰ 'ਚ ਰਹਿਣਾ ਹੈ, ਮੈਂ ਕਦੇ ਕੋਈ ਬੇਈਮਾਨੀ ਨਹੀਂ ਕੀਤੀ, ਹਨਾ। ਨੀਚੇ ਬਹਿ ਕੇ ਖਾਣਾ ਖਾਂਦੇ ਆ। ਬਹੁਤ ਵੱਡੀ ਗੱਲ ਆ ਦੋਸਤੋ, ਤੁਸੀਂ ਸੋਚ ਕੇ ਦੇਖੋ, ਪੰਜਾਬ 'ਚ ਕੋਈ ਇੱਕ ਵਾਰ ਐਮਐਲਏ ਬਣ ਜੇ, ਹਨਾ, ਵੱਡੀਆਂ ਵੱਡੀਆਂ ਕੋਠੀਆਂ ਖੜੀਆਂ ਹੋ ਜਾਂਦੀਆਂ ਨੇ। ਪੰਜਾਬ 'ਚ ਪਹਿਲਾਂ ਤਾਂ ਸੁਣਿਆਗੇ ਕਿ ਜਦੋਂ ਕਿ ਕਈ ਕਮਿਊਨਿਸਟ ਕਾਮਰੇਡਾਂ ਦੇ ਸੰਦਰਭ 'ਚ ਤਾਂ ਆਪਾਂ ਸੁਣਿਆ ਏ ਕਿ ਇਮਾਨਦਾਰ ਹੁੰਦੇ ਨੇ, ਕਿਰਾਏ ਦੇ ਮਕਾਨਾਂ 'ਚ ਵੀ ਰਹਿੰਦੇ ਨੇ, ਹਨਾ। ਕੋਈ BJP ਦਾ ਵਿਧਾਇਕ ਹੋਵੇ, BJP ਨੂੰ ਆਮ ਤੌਰ ਤੇ ਮੰਨਿਆ ਜਾਂਦਾ ਹੈ ਕਿ ਵੱਡੇ ਧਨਾਢਾਂ ਦੀ, ਵਪਾਰੀਆਂ ਦੀ ਪਾਰਟੀ ਹੈ, ਹਨਾ, ਤੇ ਇਹ ਟੈਗ ਆ BJP ਤੇ ਲੱਗਿਆ ਹੋਇਆ। ਪਰ BJP ਦੇ ਵਿੱਚ ਇਹੋ ਜਿਹੇ ਇਮਾਨਦਾਰ ਜਿਹੜੇ ਬੰਦੇ, ਮਤਲਬ ਕੱਚੇ ਘਰਾਂ 'ਚ ਰਹਿਣ ਵਾਲੇ ਲੋਕ ਵੀ ਰਹਿੰਦੇ ਨੇਗੇ ਰਹਿੰਦੇ ਨੇਗੇ ਉਹ BJP 'ਚ ਕੰਮ ਕਰ ਰਹੇ ਨੇ। ਉਹੀ BJP ਦਾ ਅਸਲ ਆਧਾਰ ਹੈ, ਜਿਹੜਾ ਆਪਾਂ ਕਹਿੰਦੇ ਨਾ BJP ਕਿਉਂ ਜਿੱਤ ਰਹੀ ਹੈ, BJP ਦੇ ਵਿੱਚ ਕੁਛ ਤਾਂ ਖਾਸੀਅਤ ਹੈ। ਆਰਐਸਐਸ ਨੂੰ ਪੰਜਾਬ ਦੇ ਵਿੱਚ ਆਪਾਂ ਸਿੱਖ ਸਾਰੇ ਗਾਲਾਂ ਕੱਢਦੇ ਹਾਂ, ਹਨਾ, ਆਪਾਂ ਨੈਗੇਟਿਵ ਲੈਂਦੇ ਹਾਂ ਵੀ ਆਰਐਸਐਸ ਯਾਰ, ਬਸ ਆਪਾਂ ਨੂੰ ਲੱਗਦਾ ਵੀ ਇਹ ਤਾਂ ਜਮਾਂ ਹੀ ਅੱਤਵਾਦੀ ਜਾਂ ਗੁੰਡੇ ਨੇ। ਪਰ ਨਹੀਂ ਦੋਸਤੋ, ਕਿਸੇ ਨੂੰ ਜਾਣੇ ਬਿਨਾਂ ਗਲਤ ਕਹਿਣਾ ਗਲਤ ਕਹਿਣਾ ਮਤਲਬ ਸਹੀ ਨਹੀਂ ਹੁੰਦਾ ਗਾ। ਆਰਐਸਐਸ ਦਾ ਕੁਛ ਤਾਂ ਆਧਾਰ ਹੈ, ਕੁਛ ਤਾਂ ਵਿਚਾਰ ਨੇ, ਜਿਹੜੇ ਲੋਕ ਮਤਲਬ ਉਹਦੇ ਪਿੱਛੇ ਆਪਣੀਆਂ ਜ਼ਿੰਦਗੀਆਂ ਲਾ ਰਹੇ ਆ। ਬਹੁਤ ਸਾਰੇ ਆਰਐਸਐਸ ਦੇ ਕਾਰਕੁਨ ਇਹੋ ਜਿਹੇ ਆ ਦੋਸਤੋ, ਜਿਨ੍ਹਾਂ ਨੇ ਵਿਆਹ ਨਹੀਂ ਕਰਾਇਆ, ਜਿਨ੍ਹਾਂ ਨੇ ਤਾਂ ਉਮਰ ਆਰਐਸਐਸ ਦੇ ਵਿਚਾਰਾਂ ਨੂੰ, ਉਹਨਾਂ ਦੇ ਪ੍ਰਚਾਰ ਪ੍ਰਸਾਰ ਨੂੰ, ਆਪਣੇ ਦੇਸ਼ ਹਿੱਤ ਨੂੰ, ਦੇਸ਼ ਸੇਵਾ ਲਈ ਲਾਇਆ ਹੈ। ਮੈਂ ਕੋਈ ਆਰਐਸਐਸ ਦੇ ਪੱਖ 'ਚ ਨਹੀਂ ਬੋਲ ਰਿਹਾ, ਪਰ ਇਹ ਆਰਐਸਐਸ ਦੇ ਇਹ ਗੁਣ ਨੇਗੇ। ਬਹੁਤ ਸਾਰੇ ਬੰਦੇ ਘਰ-ਬਾਰ ਛੱਡ ਕੇ ਆਰਐਸਐਸ ਦੇ ਵਿਚਾਰਾਂ ਤੋਂ ਪ੍ਰਭਾਵਿਤ ਹੋ ਕੇ ਕੰਮ ਕਰ ਰਹੇ ਨੇਗੇ, ਤੇ ਉਹੀ BJP ਦਾ ਆਰਐਸਐਸ ਦਾ ਆਧਾਰ ਹੈ, ਜਿਹੜਾ ਉਹ ਦੁਨੀਆ ਦਾ ਸਭ ਤੋਂ ਵੱਡਾ ਸੰਗਠਨ ਬਣਿਆ, BJP ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਬਣੀ ਹੈ, ਹਨਾ। ਉਹਦਾ ਕਾਰਨ ਇਹ ਨਹੀਂ ਹੈਗਾ ਕਿ ਉਹ ਕੋਈ ਐਵੇਂ ਹੀ ਲੋਕ ਵੋਟ ਪਾ ਰਹੇ ਆ, ਹਨਾ। ਬਹੁਤ ਲੋਕ ਸਿਆਣੇ ਹੁੰਦੇ ਆ, ਤਾਂ ਮੈਨੂੰ ਲੱਗਦਾ ਮੈਂ ਬਹੁਤ ਸਿਆਣਾ ਹੈ, ਪਰ ਛਿਹੱਤਰ ਹਜ਼ਾਰ, ਸਾਢੇ ਛਿਹੱਤਰ ਹਜ਼ਾਰ ਵੋਟ ਬਾਬੂ ਲਾਲ ਖੁਰਾੜੀ ਨੂੰ ਪਈ ਆ ਜਿਵੇਂ, ਹਨਾ। ਉਹ ਤੋਂ ਪਤਾ ਲੱਗਦਾ ਹੈ ਕਿ ਇੰਨੇ ਲੋਕਾਂ ਦਾ ਮਤ ਤਾਂ ਨਹੀਂ ਗਲਤ ਹੋ ਸਕਦਾ, ਇੰਨੇ ਲੋਕ ਜਿਵੇਂ ਆਪਾਂ ਪੰਜਾਬੀ 'ਚ ਕਹਿ ਲਈਏ ਵੀ ਫੁੱਦੂ ਤਾਂ ਨਹੀਂ ਹੋ ਸਕਦੇ। ਤੇ ਦੋਸਤੋ, ਕੁਛ ਤਾਂ ਆਧਾਰ ਹੁੰਦਾ ਹੈ, ਹਨਾ? ਉਹੀ ਆਧਾਰ BJP ਦਾ ਹੈ। ਇਹੋ ਜਿਹੇ ਲੋਕ ਨੇ ਉਹਦੇ 'ਚ ਕੰਮ ਕਰਨ ਵਾਲੇ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਸਮਰਪਿਤ ਕੀਤੀ ਹੋਈ ਹੈ, ਜਿਹੜੇ ਇਮਾਨਦਾਰ ਨੇ, ਜਿਹੜੇ ਗਰਾਊਂਡ ਲੈਵਲ ਤੇ ਰਹਿੰਦੇ ਆ, ਆਮ ਲੋਕਾਂ ਵਾਂਗੂ ਰਹਿੰਦੇ ਆ, ਹਨਾ, ਤੇ ਰਿਐਲਿਟੀ 'ਚ ਰਹਿੰਦੇ ਆ ਉਹ। ਕੁਛ ਤਾਂ ਬੰਦਾ ਦਿਖਾਵਾ ਕਰਦੇ ਹੁੰਦੇ ਆ ਤੇ ਇਹ ਰਿਐਲਿਟੀ ਹੈ। BJP ਦਾ ਇਹ ਆਧਾਰ ਹੈ ਦੋਸਤੋ। ਇਹ ਸੀ ਪਹਿਚਾਣ ਕਿਸੇ ਅਜਿਹੇ ਵਿਧਾਇਕ ਦੀ ਜਿਹੜਾ ਕਿ ਅੱਜ ਵੀ ਜ਼ਮੀਨ ਨਾਲ ਜੁੜਿਆ ਹੋਇਆ ਹੈ, ਕੱਚੇ ਮਕਾਨ 'ਚ ਰਹਿੰਦਾ ਹੈ, ਛੇ ਵਾਰ ਚੋਣ ਲੜ ਚੁੱਕਿਆ ਹੈ, ਹਾਰਨ ਤੇ ਵੀ ਕਈ ਵਾਰ ਹਾਰਿਆ ਵੀ ਆ। ਦੋ ਹਜ਼ਾਰ ਤੇਰਾਂ ਦੇ ਵਿੱਚ ਜਦੋਂ ਮੋਦੀ ਲਹਿਰ ਸੀ ਪੂਰੀ, ਹਨਾ, ਉਦੋਂ ਵੀ ਹਾਰ ਗਿਆ ਸੀਗਾ ਬਾਬੂ ਲਾਲ ਖਰਾੜੀ, ਪਰ ਪਾਰਟੀ ਨੇ ਉਹਦੀ ਇਮਾਨਦਾਰੀ, ਉਹਦੇ ਕੰਮ ਤੋਂ ਪ੍ਰਭਾਵਿਤ ਹੋ ਕੇ ਉਹਨੂੰ ਇਹ ਨਹੀਂ ਕਿਹਾ ਕਦੇ ਵੀ ਤੈਨੂੰ ਅਸੀਂ ਟਿਕਟ ਨਹੀਂ ਦੇਣੀ ਜਾਂ ਤੇਰੇ ਕੋਲੇ ਪੈਸਾ ਨਹੀਂ ਹੈਗਾ ਲਾਉਣ ਨੂੰ, ਹਨਾ, ਤੈਨੂੰ ਟਿਕਟ ਨਹੀਂ ਦੇਣੀ, ਕਿਉਂਕਿ ਪਤਾ ਹੈ ਉਹਨੇ ਜ਼ਮੀਨ ਤੇ ਕੰਮ ਕੀਤਾ ਹੈ, ਉਹਨੇ ਜਿੱਤ ਜਾਣਾ ਹੈ। ਮੈਨੂੰ ਲੱਗਦਾ ਹੈ ਕਿ ਸਾਰੀਆਂ ਪਾਰਟੀਆਂ ਨੂੰ, ਕੋਈ ਵੀ ਪਾਰਟੀ ਹੋਵੇ, ਉਹਨਾਂ ਨੂੰ ਅਜਿਹੇ ਬੰਦਿਆਂ ਤੋਂ ਸਬਕ ਲੈਣਾ ਚਾਹੀਦਾ ਹੈ। ਹੁਣ ਸਰਪੰਚੀ ਦੀਆਂ ਚੋਣਾਂ ਆਉਣ ਵਾਲੀਆਂ, ਹਨਾ ਦੋਸਤੋ, ਜੇ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਰਾਜਨੀਤੀ 'ਚ ਅੱਗੇ ਜਾਣਾ ਚਾਹੁੰਦੇ ਹੋ, ਹਨਾ, ਤਾਂ ਇਮਾਨਦਾਰੀ ਨਾਲ ਕੰਮ ਕਰਿਓ, ਤਾਂ ਤੁਸੀਂ ਕਦੇ ਮਤਲਬ ਪਿੱਛੇ ਨਹੀਂ ਰਹੋਗੇ, ਤੁਸੀਂ ਰਾਜਨੀਤੀ 'ਚ ਤਰੱਕੀ ਕਰੋਗੇ। ਜੇ ਲੋਕਾਂ ਲਈ ਇਸ ਚੌਵੀ ਘੰਟਿਆਂ ਦੀ ਸੇਵਾ ਗੀ ਇਹ। ਲੋਕ ਸਮਝਦਾਰ ਹੁੰਦੇ ਆ, ਲੋਕ ਸਮਝਦੇ ਆ ਕੌਣ ਇਮਾਨਦਾਰ ਹੈ, ਕੌਣ ਰਾਜਨੀਤੀ 'ਚ ਪੈਸੇ ਬਣਾਉਣ ਆਇਆ, ਹਨਾ। ਧੰਨਵਾਦ ਦੋਸਤੋ, ਜੇ ਵੀਡੀਓ ਵਧੀਆ ਲੱਗੀ, ਜਾਣਕਾਰੀ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਦੋਸਤੋ।